ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆਸ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਵੀਰ ਦਾ ਕਮੈਂਟ ਆਇਆ ਸੀ ਧਾਂਤ ਦੇ ਉੱਤੇ ਵੀ ਧਾਂਤ ਰੋਗ ਚਿਪਚਿਪੇ ਪਾਣੀ ਦੇ ਲਈ ਸਾਨੂੰ ਕੋਈ ਨੁਸਖਾ ਦੱਸੋ। ਜਿਹੜਾ ਅੱਜ ਦਾ ਟਾਈਮ ਹੈ, ਅੱਜ ਦੇ ਟਾਈਮ ਦੇ ਵਿੱਚ ਕਾਫੀ ਵੀਰ ਜਿਹੜਾ ਨਸ਼ੇ ਦੇ ਪਿੱਛੇ ਲੱਗੇ ਹੋਏ ਆ, ਕਈ ਵੀਰ ਤਾਂ ਕਾਮਣੀਆਂ ਜ਼ਿਆਦਾ ਖਾਂਦੇ ਆ, ਇਹ ਵੀ ਇੱਕ ਕਾਰਨ ਹੈ। ਅਫੀਮ, ਕਾਮਣੀ, ਕੋਈ ਮੈਡੀਕਲ ਨਸ਼ਾ ਕਰਨਾ, ਗਰਮ ਚੀਜ਼ਾਂ ਖਾਣਾ, ਹੱਦ ਤੋਂ ਜ਼ਿਆਦਾ ਡਰਾਈ ਫਰੂਟ ਖਾਣਾ, ਜਾਂ ਮੰਨ ਲਓ ਤੁਸੀਂ ਚਿਕਨ ਜ਼ਿਆਦਾ ਸੇਵਨ ਕਰਦੇ ਹੋ, ਨਾਨ ਵੈਜ ਟੋਟਲੀ ਖਾਂਦੇ ਹੋ, ਮੈਦਾ ਖਾਂਦੇ ਹੋ, ਫਾਸਟ ਫੂਡ ਕਾਫੀ ਜ਼ਿਆਦਾ ਖਾਂਦੇ ਹੋ, ਇਹ ਬਹੁਤ ਵੱਡੇ ਕਾਰਨ ਨੇ। ਕਾਫੀ ਕਈ ਵੀਰਾਂ ਦੀ ਤਸੀਰ ਗਰਮ ਹੁੰਦੀ ਹੈ, ਜਿੱਦਾਂ ਕਿ ਛੋਲੇ ਕੁਲਚੇ ਖਾ ਲਏ ਜਾਂ ਕੁਲਚਾ ਜਿਹਾ ਖਾ ਲਿਆ ਜਿਹਦੇ ਵਿੱਚ ਦਾਲ ਭਰ ਕੇ ਨੇ, ਉਹਦੇ ਨਾਲ ਵੀ ਧਾਂਤ ਦੀ ਸਮੱਸਿਆ ਸ਼ੁਰੂ ਹੋ ਜਾਂਦੀ ਹੈ। ਜਾਂ ਜਿਵੇਂ ਕਈ ਵੀਰਾਂ ਦੇ ਸੱਟ ਲੱਗ ਗਈ, ਪੇਨ ਕਿਲਰ ਜ਼ਿਆਦਾ ਵਰਤਦੇ ਨੇ, ਉਹਦੇ ਨਾਲ ਵੀ ਤੁਹਾਨੂੰ ਧਾਂਤ ਦੀ ਸਮੱਸਿਆ ਜਿਹੜੀ ਪੈਦਾ ਹੋ ਸਕਦੀ ਹੈ। ਇਹਦੇ ਲਈ ਤੁਸੀਂ ਜਿਹੜਾ ਅਸੀਂ ਆਪਣੇ ਕਲੀਨਿਕ ਤੇ ਪਰਹੇਜ਼ ਦੱਸਦੇ ਹਾਂ, ਉਹਦੇ ਵਿੱਚ ਦੱਸਦੇ ਹਾਂ ਜੀ ਮੀਟ, ਆਂਡਾ, ਸ਼ਰਾਬ, ਕੱਚਾ ਪਿਆਜ਼, ਇੱਕ ਚਾਹ, ਫਾਸਟ ਫੂਡ, ਇਹ ਚੀਜ਼ਾਂ ਅਸੀਂ ਬੰਦ ਕਰਦੇ ਹਾਂ। ਇਹ ਤੁਸੀਂ ਪਰਹੇਜ਼ ਰੱਖਣੇ ਨੇ। ਤੁਹਾਨੂੰ ਮੈਡੀਸਨ ਦੱਸਦਾ, ਨੋਟ ਕਰ ਲਓ। ਵੀਰਜ ਮੱਖਣ ਦੀ ਤਰ੍ਹਾਂ ਗਾੜ੍ਹਾ ਹੋ ਜੂ, ਟਾਈਮਿੰਗ ਤੁਹਾਡੀ ਵਧੂ, ਧਾਂਤ ਤੁਹਾਡੀ ਠੀਕ ਹੋਊ, ਚਿਪਚਿਪਾ ਤੁਹਾਡਾ ਪਾਣੀ ਜਿਹੜਾ ਠੀਕ ਹੋਊ, ਵੀਰਜ ਦੀ ਕਮਜ਼ੋਰੀ ਠੀਕ ਹੋਊ। ਰਿਜ਼ਲਟ ਬਹੁਤ ਵਧੀਆ ਨੁਸਖੇ ਦਾ। ਇਹਦੇ ਲਈ ਤੁਸੀਂ ਕੀ ਲੈਣਾ ਜੀ? ਵੀਰਜ ਸੋਧਨ ਚੂਰਨ ਲੈਣਾ 100 ਗ੍ਰਾਮ, 10 ਗ੍ਰਾਮ ਪ੍ਰਵਾਲ ਪਿਸ਼ਟੀ ਪਾਉਣੀ ਹੈ, 10 ਗ੍ਰਾਮ ਕੁਸਤਾ ਵੈਜ਼ਾ ਮੁਰਗ ਪਾਉਣਾ ਹੈ, 10 ਗ੍ਰਾਮ ਬੰਗ ਭਸਮ ਪਾਉਣੀ ਹੈ, 10 ਗ੍ਰਾਮ ਇਲਾਇਚੀ ਦਾਣਾ ਪਾਉਣਾ ਇਹਦੇ ਵਿੱਚ, 20 ਗ੍ਰਾਮ ਰੂਮੀ ਮਸਤਗੀ ਵਧੀਆ ਕੁਆਲਿਟੀ ਦੀ ਪਾਉਣੀ ਹੈ। ਸਾਰੇ ਪਾਊਡਰ ਹੀ ਹੋਣਗੇ, ਮਿਕਸ ਕਰਕੇ ਚੰਗੀ ਤਰ੍ਹਾਂ ਅੱਧਾ ਚਮਚਾ ਸਵੇਰੇ ਤੇ ਅੱਧਾ ਤੁਸੀਂ ਰਾਤ ਨੂੰ ਖਾਣਾ ਹੈ, ਜਿਹਦੇ ਨਾਲ ਤੁਹਾਡੀ ਟਾਈਮਿੰਗ ਦੇ ਵਿੱਚ ਵੀ ਸੁਧਾਰ ਆਏਗਾ, ਤੁਹਾਡਾ ਚਿਪਚਿਪਾ ਪਾਣੀ, ਗਰਮੀ ਹੈਗੀ ਹੈ ਤਾਂ ਸੁਪਨ ਦੋਸ਼ ਤੁਹਾਡਾ ਠੀਕ ਹੋਏਗਾ। ਜਿਨ੍ਹਾਂ ਵੀਰਾਂ ਦੀ ਤਸੀਰ ਜ਼ਿਆਦਾ ਗਰਮ ਹੈ, ਉਹ ਇਹਦੇ ਨਾਲ ਚੰਦਨ ਵੀਟਾ ਨਾਮ ਤੇ ਸਿਰਪ ਆਉਂਦਾ, ਉਂਝਾ ਕੰਪਨੀ ਦਾ, ਫੋਟੋ ਲਗਾ ਦਿੱਤੀ ਗਈ ਹੈ। ਇਹਦੇ 2 ਚਮਚੇ ਸਵੇਰੇ, 2 ਰਾਤ ਨੂੰ ਪਾਣੀ ਦੇ ਨਾਲ ਲੈਣਾ ਨਾਰਮਲ ਦੇ ਨਾਲ, ਠੀਕ। ਜਿਹੜਾ ਦੁੱਧ ਤੁਸੀਂ ਉਬਾਲ ਕੇ ਠੰਡਾ ਕਰਕੇ ਪੀਣਾ, ਰਾਤ ਨੂੰ ਪੈਣ ਵੇਲੇ ਦੁੱਧ ਨਹੀਂ ਪੀਣਾ ਤੁਸੀਂ ਨੇ, ਕਿਉਂਕਿ ਅਗਰ ਰਾਤ ਨੂੰ ਤੁਸੀਂ ਪੈਣ ਵੇਲੇ ਦੁੱਧ ਪੀਂਦੇ ਹੋ ਤਾਂ ਕਈ ਵੀਰਾਂ ਨੂੰ ਸੁਪਨ ਦੋਸ਼ ਹੋਣ ਦੀ ਸਮੱਸਿਆ ਆ ਜਾਂਦੀ ਹੈ। ਤਾਂ ਕਰਕੇ ਗਰਮ ਦੁੱਧ ਬਿਲਕੁਲ ਹੀ ਨਹੀਂ ਪੀਣਾ, ਚਾਹ ਬੰਦ ਰੱਖੋ, ਮੀਟ, ਆਂਡਾ, ਸ਼ਰਾਬ, ਕੱਚਾ ਪਿਆਜ਼, ਡਰਾਈ ਫਰੂਟ, ਫਾਸਟ ਫੂਡ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬੰਦ ਰੱਖਣੀਆਂ ਹੈਗੀਆਂ ਨੇ ਤੁਸੀਂ।
ਵਰਤੋ ਨੁਸਖੇ ਨੂੰ ਤੇ ਲਾਭ ਉਠਾਓ, ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਜਿਹੜਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਪੁਰਾਣੇ ਗ੍ਰੰਥ ਦੇ ਵਿੱਚੋਂ ਵੀਡੀਓ ਬਹੁਤ ਸਾਰੀਆਂ ਪੋਸਟ ਕਰਾਂਗੇ, ਜਿਹਦੇ ਵਿੱਚ ਬਹੁਤ ਘੈਂਟ ਘੈਂਟ ਨੁਸਖੇ ਦੱਸੇ ਗਏ ਨੇ। ਨੁਸਖੇ ਇਹੋ ਜਿਹੇ ਨੇ ਜਿੱਦਾਂ ਕਿ ਦੇਖੋ, ਅਪਲਾਸਟਿਕ ਅਨੀਮੀਆ ਹੋ ਗਿਆ, ਇਹਦਾ ਕਿਤੇ ਇਲਾਜ ਨਹੀਂ ਹੈਗਾ, ਇਹਦੇ ਲਈ ਵੀ ਨੁਸਖੇ ਹੈਗੇ ਆ। ਬੰਦੇ ਦਾ ਖੂਨ ਘੱਟ, ਬੋਨ ਮੈਰੋ ਦੇ ਵਿੱਚ ਜਿਹੜਾ ਹੈਗਾ ਖੂਨ ਨਹੀਂ ਬਣਦਾ, ਉਹਦੇ ਲਈ ਨੁਸਖੇ ਦੱਸੇ ਗਏ ਨੇ। ਸ਼ੀਘਰ ਪਤਨ ਲਈ ਨੁਸਖਾ ਹੈਗਾ ਇਹਦੇ ਵਿੱਚ, ਲਿੰਗ ਦੇ ਢਿੱਲੇਪਣ ਲਈ ਨੁਸਖਾ ਹੈਗਾ ਇਹਦੇ ਵਿੱਚ। ਠੀਕ ਹੈ ਜੀ, 1 ਘੰਟੇ ਦੀ ਟਾਈਮਿੰਗ ਇਸ ਨੁਸਖੇ ਨਾਲ। ਇਹ ਵੀਡੀਓ ਸਾਰੀਆਂ ਆਪਾਂ ਪੋਸਟ ਕਰੀਆਂ ਹੋਈਆਂ ਨੇ 25 ਨੰਬਰ ਪੇਜ ਤੱਕ। ਠੀਕ ਹੈ ਜੀ, ਲਾਸਟ ਵੀਡੀਓ ਜਿਹੜੀ ਆਪਾਂ ਇਹ ਗ੍ਰੰਥ ਦੇ ਵਿੱਚੋਂ ਪੋਸਟ ਕਰੀ ਸੀ 25 ਨੰਬਰ ਪੇਜ ਤੱਕ। ਠੀਕ ਹੈ ਜੀ, 25 ਨੰਬਰ ਪੇਜ ਹੀ ਇੰਨੇ ਕੁ ਬਣੇ ਨੇ। ਠੀਕ ਹੈ, ਇੰਨੇ ਕੁ ਦੇਖੋ, ਬਾਕੀ ਸਾਰੀ ਕਿਤਾਬ ਪਈ ਆ ਹਲੇ ਤੁਹਾਡੇ ਚਰਨਾਂ ਦੇ ਵਿੱਚ, ਤੁਹਾਡੀ ਕਚਹਿਰੀ ਦੇ ਵਿੱਚ ਪੂਰੀ ਕਿਤਾਬ ਪੇਸ਼ ਕਰ ਦਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਘੰਟੀ ਆਈਕਨ ਜ਼ਰੂਰ ਦੱਬ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।